ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਤੇ ਸਬਕਾ ਸਾਥ ਸਬਕਾ ਵਿਕਾਸ ਨੂੰ ਮੱਦੇਨਜ਼ਰ ਰੱਖਦੇ ਹੋਏ ਦਿੱਲੀ 'ਚ ਵਿਧਾਨ ਸਭਾ ਦੇ ਇਲੈਕਸ਼ਨ 'ਚ ਭਾਰਤੀ ਜਨਤਾ ਪਾਰਟੀ ਦਾ ਦਿੱਲੀ 'ਚ ਜਿੱਤਣ ਦੀ ਖੁਸ਼ੀ 'ਚ ਪਿੰਡ ਸਾਦਿਕ ਵਿਖੇ ਬੀਜੇਪੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਤੋਂ ਗੌਰਵ ਕੱਕੜ, ਬੀਜੇਪੀ ਪਾਰਟੀ ਦੇ ਕਿਸਾਨ ਮੋਰਚਾ ਦੇ ਪ੍ਰਧਾਨ ਬਲਕਰਨ ਸਿੰਘ ਦੇ ਗ੍ਰਹਿ ਵਿਖੇ ਲੱਡੂ ਵੰਡੇ ਅਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਅਤੇ ਭੰਗੜਾ ਪਾ ਕੇ ਖੁਸ਼ੀ ਜ਼ਾਹਰ ਕੀਤੀ। ਇਸ ਮੌਕੇ ਤੇ ਬੀਜੇਪੀ ਪਾਰਟੀ ਫਰੀਦਕੋਟ ਜ਼ਿਲ੍ਹੇ ਦੇ ਪ੍ਰਧਾਨ ਗੌਰਵ ਕੱਕੜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਸਬਕਾ ਸਾਥ ਸਬਕਾ ਵਿਕਾਸ ਡਬਲ ਇੰਜਨ ਵਾਲੀ ਸਰਕਾਰ ਪੰਜਾਬ 'ਚ ਵੀ ਬਣਾਈ ਜਾਵੇ। ਉਹਨਾਂ ਨੇ ਕਿਹਾ ਕਿ ਪੰਜਾਬ 'ਚ ਵੀ ਆਪਾਂ ਰਲ ਮਿਲ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ ਤਾਂ ਜੋ ਪੰਜਾਬ 'ਚ ਵੀ ਲੋਕਾਂ ਨੂੰ ਸਾਰੀਆਂ ਸਹੂਲਤਾਂ ਮੁਹੱਈਆ ਕਰਾਈਆਂ ਜਾਣ। ਇਸ ਨਾਲ ਹੀ ਸਭ ਦਾ ਸਾਥ ਤੇ ਸਬਕਾ ਵਿਕਾਸ ਹੋਵੇਗਾ। K S K News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਸਰ, ਕਿੱਦਾਂ ਦੇਖਦੇ ਹੋ ਜਿਹੜੀ ਭਾਰਤੀ ਜਨਤਾ ਪਾਰਟੀ ਦਿੱਲੀ ਦੇ ਵਿੱਚ ਜਿੱਤ ਹੋਈ ਹੈ, ਕਿੱਦਾਂ ਇਸ ਚੀਜ਼ਾਂ ਨੂੰ ਦੇਖਦੇ ਹੋ ਜੀ? ਕੀ
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮਾਣਯੋਗ ਮੋਦੀ ਸਾਹਿਬ, ਨੱਡਾ ਸਾਹਿਬ, ਅਮਿਤ ਸ਼ਾਹ ਸਾਹਿਬ ਦੀ ਮਿਹਨਤ ਤੇ ਦੂਰ ਅੰਦੇਸ਼ੀ ਸੋਚ ਨੂੰ ਅੱਜ ਦਿੱਲੀ ਦੇ ਲੋਕਾਂ ਨੇ ਫਤਵਾ ਦੇ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ। ਸੋਚ ਮੋਦੀ ਸਾਹਿਬ ਦੀ ਏਡੀ ਵਧੀਆ, ਕਿਉਂਕਿ ਉਹਨਾਂ ਨੇ ਜਦੋਂ ਤੋਂ ਸਰਕਾਰ ਬਣੀ ਹੈ, ਚਾਹੇ ਆਯੁਸ਼ਮਾਨ ਕਾਰਡ ਹੋਵੇ, ਗਰੀਬ ਕਲਿਆਣ ਅੰਨ ਯੋਜਨਾ ਹੋਵੇ, ਆਵਾਸ ਯੋਜਨਾ ਹੋਵੇ, ਚਾਹੇ ਆਪਣਾ ਗਰੀਬ ਬੰਦਿਆਂ ਨੂੰ ਮੁਦਰਾ ਯੋਜਨਾ ਦੇ ਤਹਿਤ, ਵਿਸ਼ਵਕਰਮਾ ਯੋਜਨਾ ਦੇ ਤਹਿਤ ਲੋਨ ਅਤੇ ਕਾਰੋਬਾਰ ਦੇਣ ਦੀ, ਸਿਖਲਾਈ ਦੇਣ ਦੀਆਂ, ਇਸ ਤਰ੍ਹਾਂ ਕਈ ਨੀਤੀਆਂ ਜੋ ਮੋਦੀ ਸਾਹਿਬ ਦੀਆਂ ਚੱਲ ਰਹੀਆਂ, ਜਿਨ੍ਹਾਂ ਦਾ ਅੱਜ ਅਸਰ ਗਰਾਊਂਡ ਲੈਵਲ ਤੇ ਹੁੰਦਾ ਦੇਖਿਆ ਤੇ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਈ ਆ। ਤੇ ਦੂਸਰੇ ਪਾਸੇ ਜੋ ਝੂਠੇ ਵਾਅਦੇ ਕਰਕੇ, ਝੂਠੇ ਲਾਰੇ ਲਾ ਕੇ ਸੱਤਾ 'ਚ ਆਏ ਸੀ, ਉਹਨਾਂ ਦਾ ਜਿਹੜਾ ਨਕਾਬ ਅੱਜ ਉਤਰ ਗਿਆ, ਲੋਕਾਂ ਨੇ ਉਹਨਾਂ ਨੂੰ ਘਰੇ ਚੱਲਦਾ ਕੀਤਾ। ਵੱਡੇ ਵੱਡੇ ਜਿਹੜੇ ਦਾਅਵੇ ਕਰਦੇ ਸੀ ਕਿ ਬੜੇ ਬੜੇ ਲੀਡਰ ਹਾਰ ਰਹੇ ਆ, ਹਮ ਰਾਜਨੀਤੀ ਕੋ ਬਦਲਨੇ ਆਏ ਆ, ਅੱਜ ਲੋਕਾਂ ਨੇ ਇਹਨਾਂ ਨੂੰ ਰਾਜਨੀਤੀ ਬਦਲ ਕੇ ਵਿਖਾਤਾ। ਇਹੀ ਆਮ ਆਦਮੀ ਵਾਲੇ ਕਹਿੰਦੇ ਸੀ ਰਾਜਨੀਤੀ ਦੇ ਵਿੱਚ ਲੋਕ ਵੱਡੇ ਹੁੰਦੇ ਆ, ਅਸੀਂ ਵੀ ਕਹਿੰਦੇ ਆ ਲੋਕ ਵੱਡੇ ਹੁੰਦੇ ਆ। ਅੱਜ ਇਹਨਾਂ ਲੋਕਾਂ ਨਾਲ ਤੁਸੀਂ ਧੋਖਾ ਕੀਤਾ ਸੀ, ਝੂਠੇ ਲਾਰੇ ਲਾਏ ਸੀ, ਪੰਜਾਬ 'ਚ ਵੀ ਲਾਏ ਸੀ, ਸਾਡੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਰੁਪਈਆ ਦੇਵਾਂਗੇ, ਨੌਜਵਾਨਾਂ ਨੂੰ ਨੌਕਰੀ ਦੇਵਾਂਗੇ, ਨਸ਼ਾ ਮੁਕਤ ਕਰਾਂਗੇ, ਚੰਗੀ ਕਾਨੂੰਨ ਵਿਵਸਥਾ ਦੇਵਾਂਗੇ। ਅੱਜ ਇਹਨਾਂ ਦੇ ਝੂਠਾਂ ਦਾ ਪਰਦਾ ਫਾਸ਼ ਹੋ ਕੇ ਲੋਕਤੰਤਰ ਦੇ ਲੋਕਾਂ ਨੇ ਇਹਨਾਂ ਨੂੰ ਫਰਸ਼ ਤੇ ਲਿਆਤਾ। ਕੇਜਰੀਵਾਲ ਸਾਹਿਬ ਮੁੱਖ ਮੰਤਰੀ, ਜਿਹੜਾ ਕੇਜਰੀਵਾਲ ਮਾਡਲ ਇਹ ਦਿੱਲੀ 'ਚ ਲੈ ਕੇ ਆਏ ਸੀ, ਅੱਜ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਨੂੰ ਵੀ ਰਿਜੈਕਟ ਕੀਤਾ, ਮਨੀਸ਼ ਸਿਸੋਦੀਆ ਨੂੰ ਵੀ ਰਿਜੈਕਟ ਕੀਤਾ ਤੇ ਇਹਨਾਂ ਦੀ ਪਾਰਟੀ ਦੇ ਹੋਰ ਵੱਡੇ ਲੀਡਰ ਵੀ ਰਿਜੈਕਟ ਕਰਕੇ ਘਰੇ ਬਾਤੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਵੀ ਜਿਹੜੇ ਇਹਨਾਂ ਦੇ ਲੀਡਰ ਆ, ਘਰਾਂ 'ਚ ਬੈਠਣ ਵਾਲੇ ਆ, ਕਿਉਂਕਿ ਝੂਠ ਤੇ ਝੂਠ ਝੂਠ ਕੋਈ ਬਾਹਲਾ ਚਿਰ ਨਹੀਂ ਚੱਲਦਾ। ਇਕੱਲਾ ਫਲੈਕਸਾਂ ਤੇ, ਬੋਰਡਾਂ ਤੇ, ਸੋਸ਼ਲ ਮੀਡੀਆ ਤੇ ਵਿਕਾਸ ਹੋਇਆ। ਹਕੀਕਤ ਦਿੱਲੀ ਦੇ ਵਿੱਚ ਅੱਜ ਜਾ ਕੇ ਤੁਸੀਂ ਦੇਖ ਸਕਦੇ ਹੋ, ਹਰ ਗਲੀ ਦੇ ਵਿੱਚ ਕੂੜਾ ਪਿਆ ਸੀ, ਪਾਣੀ ਖੜਾ ਸੀ। ਲੋਕਾਂ ਨੂੰ ਪੀਣ ਵਾਲੇ ਪਾਣੀ ਦਾ ਇਹਨੇ ਕੇਜਰੀਵਾਲ ਨੇ ਵਾਅਦਾ ਕੀਤਾ ਸੀ ਕਿ ਸਾਫ਼ ਪਾਣੀ ਘਰ ਘਰ ਤੱਕ ਪਹੁੰਚਾਵਾਂਗਾ, ਤੇ ਹੁਣ ਉਹ ਟੂਟੀਆਂ ਦੇ ਵਿੱਚੋਂ ਉਹ ਪਾਣੀ ਆ ਰਿਹਾ ਸੀ ਜਿਹੜਾ ਕਿ ਸੁੰਘਣ ਨੂੰ ਵੀ ਨਹੀਂ ਜੀਅ ਕਰਦਾ ਸੀ। ਖੁਦ ਇਹਨਾਂ ਦੀ ਰਾਜ ਸਭਾ ਸਾਂਸਦ ਇੱਕ ਸਾਡੀ ਭੈਣ ਆ, ਉਹ ਇਹਨਾਂ ਤੇ ਸਵਾਲ ਚੱਕਦੀ ਰਹੀ ਆ। ਇਹ ਹਾਲਾਤ ਸੀ ਦਿੱਲੀ ਦੇ ਤੇ ਤਾਂ ਲੋਕਾਂ ਨੇ ਇਹਨਾਂ ਨੂੰ ਚੱਲਦਾ ਕੀਤਾ।
ਦੇਖਿਆ ਜਾਵੇ ਤਾਂ ਕੇਜਰੀਵਾਲ ਨੇ ਵਾਅਦੇ ਬਹੁਤ ਵੱਡੇ ਵੱਡੇ ਦਿੱਲੀ ਦੇ ਵਿੱਚ ਵੀ ਕੀਤੇ ਸੀ। ਉਧਰ ਪੰਜਾਬ ਸਰਕਾਰ ਦੇ ਜਦੋਂ ਅਮ, ਨੁਮਾਇੰਦੇ ਬਣੇ ਸੀਗੇ, ਭਗਵੰਤ ਮਾਨ ਜੀ ਮੁੱਖ ਮੰਤਰੀ ਸੀਗੇ, ਵਾਅਦੇ ਇਹਨਾਂ ਨੇ ਬਹੁਤ ਕੀਤੇ ਸੀ, ਪਰ ਇਹਨਾਂ ਦਾ ਵਾਅਦਾ ਵੀ ਕੋਈ ਇੱਦਾਂ ਦਿਖਾਈ ਦਿੱਤਾ ਵੀ ਜਿਹੜਾ ਪੂਰਾ ਹੋਇਆ ਹੋਵੇ?
ਵਾਅਦਾ ਕੁਛ ਨਹੀਂ ਜੀ। ਪੰਜਾਬ ਨੂੰ ਇਹਨਾਂ ਨੇ ਰੰਗਲਾ ਪੰਜਾਬ ਦੀ ਗੱਲ ਕੀਤੀ ਸੀ ਕਿ ਨੌਜਵਾਨਾਂ ਨੂੰ ਰੁਜ਼ਗਾਰ ਮਿਲੂ, ਉਦਯੋਗ ਲੱਗੂ, ਨਸ਼ਾ ਮੁਕਤ ਹੋਊ, ਅਸੀਂ ਵੱਡੀਆਂ ਵੱਡੀਆਂ ਫੈਕਟਰੀਆਂ ਲਿਆਵਾਂਗੇ। ਸਭ ਝੂਠ ਸੀਗਾ, ਕੁਛ ਵੀ ਨਹੀਂ ਹੋਇਆ। ਪੰਜਾਬ ਤਰਾਹ ਤਰਾਹ ਕਰਦਾ, ਰੰਗਲੇ ਦੀ ਥਾਂ ਤੇ ਕੰਗਲਾ ਪੰਜਾਬ ਅੱਜ ਹੋ ਗਿਆ। ਕਿੰਨਾ ਕਰਜ਼ਾ ਜੋ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ, ਇਹਨਾਂ ਨੇ ਪੰਜਾਬ ਦੇ ਉੱਤੇ ਲੈ ਲਿਆ। ਮੈਨੂੰ ਤਾਂ ਇਹ ਲੱਗਦਾ ਕਿਤੇ ਵਿੱਤੀ ਸੰਕਟ ਨਾ ਪੰਜਾਬ ਤੇ ਆ ਜੇ, ਜਿਸ ਹਿਸਾਬ ਨਾਲ ਇਹ ਪੰਜਾਬ ਦੇ ਖਜ਼ਾਨੇ ਨੂੰ ਦੂਜੀਆਂ ਸਟੇਟਾਂ ਦੇ ਵਿੱਚ ਇਲੈਕਸ਼ਨ ਲੜਨ ਲਈ ਵਰਤ ਰਹੇ ਆ।
ਬੀਜੇਪੀ ਨੂੰ ਜੇ ਪੰਜਾਬ ਵਿੱਚ ਪੈਰ ਜਮਾਉਣੇ ਪੈਣਗੇ ਤੇ ਕਿੱਦਾਂ ਦੇ ਅ, ਇਕੱਠ ਕਰਨੇ?
ਪੈਰ ਸਾਡੇ ਜੰਮੇ ਆ ਜੀ। ਅਸੀਂ ਪਹਿਲਾਂ ਅਕਾਲੀ ਦਲ ਨਾਲ ਰਲ ਕੇ ਚੋਣ ਲੜਦੇ ਰਹੇ ਆ, ਸਾਡੀ ਤੇਈ ਸੀਟਾਂ ਦੇ ਵਿੱਚੋਂ ਵੀਹ ਵੀਹ ਜਿੱਤਦੇ ਰਹੇ ਆ ਜੀ। ਉਦੋਂ ਅੱਜ ਪਾਰਲੀਮੈਂਟ ਦੇ ਵਿੱਚ ਸਾਡੇ ਐਮਪੀ ਬਣਦੇ ਰਹੇ ਆ, ਮੰਤਰੀ ਰਹੇ ਆ, ਸੋਮ ਪ੍ਰਕਾਸ਼ ਜੀ ਰਹੇ ਆ, ਆਪਣਾ ਅੰਮ੍ਰਿਤਸਰ ਤੋਂ, ਹੁਸ਼ਿਆਰਪੁਰ ਤੋਂ, ਸਾਰੇ ਕਿਤੇ ਅਸੀਂ ਚੋਣਾਂ ਲੜਦੇ ਰਹੇ ਆ, ਜਿੱਤਦੇ ਵੀ ਰਹੇ ਆ। ਸਾਡੇ ਪੈਰ ਤਾਂ ਲੱਗੇ ਹੋਏ ਆ ਜੀ। ਬਾਕੀ ਪੈਰ ਤਾਂ ਦੇਖੋ ਜਨਤਾ, ਲੋਕਤੰਤਰ ਆ, ਜਨਤਾ ਵੱਡੀ ਆ, ਜਨਤਾ ਦੇ ਚਰਨਾਂ 'ਚ ਸਾਡਾ ਕੋਟੀ ਕੋਟੀ ਸਿਰ ਝੁਕਦਾ। ਜਨਤਾ ਚਾਹਵੇ ਤਾਂ ਪੈਰ ਤਾਂ ਇਹ ਜਿਹਦੇ ਆਜ਼ਾਦ ਉਮੀਦਵਾਰ ਹੁੰਦਾ ਉਹਦੇ ਲਾ ਦਿੰਦੀ। ਅਸੀਂ ਤਾਂ ਫਿਰ ਵੀ ਨੈਸ਼ਨਲ ਪਾਰਟੀਆਂ ਜਿਨ੍ਹਾਂ ਨੇ ਬਥੇਰਾ ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਹਿੰਦੁਸਤਾਨ ਦੀ ਤਰੱਕੀ ਹੋ ਰਹੀ ਹੈ, ਹਰ ਸੂਬੇ ਦੀ ਤਰੱਕੀ ਹੋ ਰਹੀ ਹੈ, ਹਰ ਗਰੀਬ ਨੂੰ ਗਰੀਬ ਕਲਿਆਣ ਅੰਨ ਯੋਜਨਾ ਤਹਿਤ ਅੰਨ ਮਿਲ ਰਿਹਾ, ਆਵਾਸ ਯੋਜਨਾ ਤਹਿਤ ਘਰ ਮਿਲ ਰਿਹਾ, ਆਯੁਸ਼ਮਾਨ ਕਾਰਡ ਤਹਿਤ ਪੰਜ ਲੱਖ ਦਾ ਇਲਾਜ ਮਿਲ ਰਿਹਾ ਤੇ ਸਵੱਛ ਭਾਰਤ ਤਹਿਤ ਟਾਇਲਟ ਬਣਾਏ ਜਾ ਰਹੇ ਆ, ਤੇ ਲੋਕ ਤਾਂ ਸਾਡੇ ਨਾਲ ਹੈ ਜੀ। ਤੁਸੀਂ ਦੇਖੋਗੇ ਜਿਵੇਂ ਝਾੜੂ ਤੀਲਾ ਤੀਲਾ ਦਿੱਲੀ 'ਚ ਹੋਇਆ, ਹੁਣ ਪੰਜਾਬ 'ਚ ਹੋਣ ਦੀ ਵਾਰੀ ਹੈ।
ਦੇਖਿਆ ਜਾਵੇ ਤਾਂ ਜਿਹੜਾ ਇਹਨਾਂ ਦਾ ਕਾਂਗ ਵਾਅਦਾ ਸੀਗਾ ਬੀਜੇਪੀ ਦਾ, ਜਿਹੜਾ ਸੀਗਾ ਕਿਸਾਨਾਂ ਨੂੰ ਕਰਜ਼ਾ ਮੁਕਤ, ਕਿੱਥੇ ਜੇ ਖੜਾ ਦਿਖਦਾ?
ਦੇਖੋ ਜੀ, ਅਸੀਂ ਕੋਈ ਵਾਅਦਾ ਨਹੀਂ ਕੀਤਾ। ਇਹ ਸਿਰਫ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀਆਂ ਗੱਲਾਂ ਕਹੀਆਂ ਗਈਆਂ। ਮੋਦੀ ਸਾਹਿਬ ਹਮੇਸ਼ਾ ਹੀ ਕਿਸਾਨ ਪੱਖੀ, ਪੰਜਾਬ ਪੱਖੀ ਸੋਚ ਲੈ ਕੇ ਚੱਲਦੇ। ਉਹਨਾਂ ਨੇ ਪੰਜਾਬੀਆਂ ਵਾਸਤੇ ਬਹੁਤ ਵੱਡਾ ਦਿਲ ਦਿਖਾਇਆ। ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਕਿਸਾਨ ਭਰਾਵਾਂ ਵਾਸਤੇ ਕਿਸਾਨ ਸਨਮਾਨ ਨਿਧੀ ਲੈ ਕੇ ਆਂਦੀ, ਜਿਹਦੇ ਤਹਿਤ ਦੋ ਦੋ ਹਜ਼ਾਰ ਦੀਆਂ ਕਿਸ਼ਤਾਂ ਸਾਡੇ ਕਿਸਾਨ ਭਰਾਵਾਂ ਦੇ ਖਾਤੇ 'ਚ ਪਾਈਆਂ ਜਾਂਦੀਆਂ। ਤੁਸੀਂ ਵੇਖੋ ਜਿਹੜੀ ਆਪਣੀ ਯੂਰੀਆ ਸੀ, ਜਿਹੜੀਆਂ ਖਾਦਾਂ ਸੀ, ਕਿੰਨੀ ਕਿੱਲਤ ਹੁੰਦੀ ਸੀ, ਉਦੋਂ ਕਿੱਲਤ ਨੂੰ ਖਤਮ ਕੀਤਾ, ਉਹ 'ਤੇ ਸਬਸਿਡੀ ਦਿੱਤੀ। ਮੋਦੀ ਸਾਹਿਬ ਨੇ ਹਮੇਸ਼ਾ ਹੀ ਆਪਣੇ ਜਦੋਂ ਸੈਂਟਰ 'ਚ ਮੋਦੀ ਸਰਕਾਰ ਤੋਂ ਪਹਿਲੋਂ ਜਿਹੜੀਆਂ ਦਵਾਈਆਂ ਦੇ ਵਿੱਚ ਕਿੰਨੇ ਘਪਲੇ ਪਾਏ ਜਾਂਦੇ ਸੀ, ਕਿੰਨੀਆਂ ਦਵਾਈਆਂ ਜਿਹੜੀਆਂ ਨਕਲੀ ਆਉਂਦੀਆਂ ਸੀ, ਜਿਹਦੇ ਨਾਲ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੁੰਦਾ ਸੀ, ਸੁੰਡੀ ਨਹੀਂ ਮਰਦੀ ਸੀ। ਹੁਣ ਕਦੀ ਤੁਸੀਂ ਕੇਸ ਵੇਖਿਆ ਕੋਈ ਇਹੋ ਜਿਹਾ? ਮੋਦੀ ਸਾਹਿਬ ਦਾ ਇੱਕੋ ਨਾਰਾ, ਸਬਕਾ ਸਾਥ, ਸਬਕਾ ਸਾਥ, ਸਬਕਾ ਵਿਸ਼ਵਾਸ, ਨਾ ਖਾਊਂਗਾ ਨਾ ਖਾਣੇ ਦਊਂਗਾ। ਤੇ ਅੱਜ ਤੁਸੀਂ ਦੇਖੋ ਹਿੰਦੁਸਤਾਨ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ। ਜਿੱਥੇ ਵੀ ਜਾਂਦੇ ਅਗਲਾ ਕਹਿੰਦਾ ਯਾਰ ਤੁਸੀਂ ਇੰਡੀਆ ਤੋਂ ਆਏ ਆ। ਇੰਡੀਆ ਦੇ ਨਾਂ ਨੂੰ ਫਖਰ ਨਾਲ ਲਿਆ ਜਾਂਦਾ ਬਾਹਰ ਵਿਦੇਸ਼ਾਂ ਦੇ ਵਿੱਚ ਹੀ। ਇਹ ਮੋਦੀ ਸਾਹਿਬ ਦੀ ਤਾਕਤ।
ਇੱਕ ਦੋ ਸੌ ਪੰਜ ਬੱਚੇ ਜਿਹੜੇ ਵਿਦੇਸ਼ ਤੋਂ ਬਾਹਰ ਇੱਥੇ ਖੇਡੇ ਭੇਜੇ ਗਏ ਇੰਡੀਆ ਦੇ ਵਿੱਚ, ਕਿੱਦਾਂ ਚੀਜ਼ ਨੂੰ ਦੇਖਦੇ ਹੋ ਤੁਸੀਂ? ਹੁਣੇ ਮੈਂਸ਼ਨ ਕੀਤਾ ਨਾ।
ਦੇਖੋ ਜੀ, ਪਹਿਲਾਂ ਤਾਂ ਜੇ ਮੈਂ ਅਨਲੀਗਲ ਤੌਰ ਤੇ ਕਿਸੇ ਦਾ ਕੋਈ ਘਰ ਨੱਪੂੰ ਜਾਂ ਕਿਸੇ ਦੇ ਘਰ ਵਿੱਚ ਜਾ ਕੇ ਧੱਕੇ ਨਾਲ ਵੜੂੰ, ਮੇਰਾ ਕੋਈ ਰਿਸ਼ਤੇਦਾਰ ਨਹੀਂ, ਮੇਰਾ ਕੋਈ ਭੈਣ ਭਰਾ ਨਹੀਂ, ਤਾਂ ਮੈਨੂੰ ਬਾਹਰ ਹੀ ਕੱਢਣਗੇ। ਉਸੇ ਤਰ੍ਹਾਂ ਦੇਸ਼ ਦੇ ਵਿੱਚ ਜਦੋਂ ਤੁਸੀਂ ਜਾਣਾ, ਵੀਜ਼ਾ ਲਵਾ ਕੇ ਜਾਓ, ਤਾਂ ਸਰਕਾਰ ਵੀ ਜੇ ਤੁਹਾਡੇ ਨਾਲ ਕੋਈ ਉੱਥੇ ਧੱਕਾ ਕਰਦਾ ਤੇ ਸੈਂਟਰ ਦੀ ਸਰਕਾਰ, ਮੋਦੀ ਸਾਹਿਬ, ਸਾਡਾ ਵਿਦੇਸ਼ ਮੰਤਰਾਲੇ ਤੁਹਾਡੇ ਨਾਲ ਖੜਾ। ਜਦੋਂ ਤੁਸੀਂ ਜਾਣਾ ਹੀ ਦੋ ਨੰਬਰ 'ਚ ਆ, ਏਜੰਟਾਂ ਦੇ ਮਗਰ ਲੱਗ ਕੇ ਨਾਲੇ ਤਾਂ ਆਪਦਾ ਪੈਸਾ ਖਰਾਬ ਕੀਤਾ, ਨਾਲੇ ਉਹ ਤੁਸੀਂ ਆਪਣਾ ਅੱਜ ਤੁਹਾਨੂੰ ਉੱਥੋਂ ਡਿਪੋਰਟ ਕੀਤਾ, ਤੁਹਾਡਾ ਮਨ ਵੀ ਖਰਾਬ ਹੋਇਆ। ਮੈਂ ਉਹਨਾਂ ਭਰਾਵਾਂ ਦੇ ਨਾਲ ਆਪਦੀ ਦਿਲੋਂ ਜਿਹੜੀ ਹੈ ਭਾਵਨਾ ਉਹਨਾਂ ਦੇ ਨਾਲ ਹਰ ਦਮ ਖੜਾ ਤੇ ਖੜਾ ਵੀ ਰਹੂੰਗਾ। ਮੈਨੂੰ ਅਫਸੋਸ ਹੈ ਕਿ ਉਹਨਾਂ ਨੂੰ ਉੱਥੋਂ ਡਿਪੋਰਟ ਕੀਤਾ ਗਿਆ, ਪਰ ਉਹਨਾਂ ਦਾ ਜਿਹੜਾ ਇੱਕ ਤਰੀਕਾ ਵਧੀਆ ਨਹੀਂ ਸੀ ਜਾਣ ਦਾ। ਜੇ ਉਹ ਤਰੀਕੇ ਸਿਰ ਜਾਂਦੇ ਤਾਂ ਅੱਜ ਇਹ ਦਿਨ ਨਾ ਦੇਖਣਾ ਪਿਆ।